ਸਤਿ ਸ੍ਰੀ ਅਕਾਲ ਪਸ਼ੂ ਪਾਲਕ ਵੀਰੋ, ਮੈਂ ਤੁਹਾਡਾ ਆਪਣਾ ਡੰਗਰਾਂ ਦਾ ਡਾਕਟਰ। ਵੀਰੋ, ਅੱਜ ਦਾ ਟੌਪਿਕ ਉਹਨਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਲਤੂ ਘੋੜੇ ਜਾਂ ਘੋੜੀਆਂ ਜਾਂ ਖੱਚਰ ਵਗੈਰਾ ਰੱਖੇ ਹੋਏ ਨੇ, ਕਿਉਂਕਿ ਗਰਮੀ ਦਾ ਟਾਈਮ ਹੈ ਵੀਰੋ। ਹੁਣ ਇਹਨਾਂ ਦੇ ਸਰੀਰ ਦੇ ਉੱਤੇ ਖਾਜ ਜਾਂ ਕਈ ਰੂਪੀ ਖੁਰਕ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਆਪਾਂ ਨੂੰ ਨਹੀਂ ਪਤਾ ਲੱਗਦਾ ਅਤੇ ਆਪਾਂ ਘਬਰਾ ਜਾਂਦੇ ਹਾਂ। ਤਾਂ ਉਹਦੇ ਵਾਸਤੇ ਤੁਹਾਨੂੰ ਮੈਂ ਅੱਜ ਇਹਨਾਂ ਦੇ ਜਿਹੜੇ ਸਰੀਰ ਦੇ ਵਿੱਚ ਜਾਂ ਅੱਖਾਂ ਦੇ ਨੇੜੇ ਤੇੜੇ ਖੁਰਕ ਵਗੈਰਾ ਜਾਂ ਚਮੜੀ ਇਹਨਾਂ ਦੀ ਸਕਿੰਨ ਖਰਾਬ ਹੋ ਜਾਂਦੀ ਹੈ, ਉਹਨਾਂ ਦੀ ਜਾਣਕਾਰੀ ਦੇਊਂਗਾ। ਤਾਂ ਥੋੜ੍ਹਾ ਵੀਡੀਓ ਗੌਰ ਨਾਲ ਦੇਖਣ ਕਿ ਇਹਦੇ ਵਿੱਚ ਕੀ ਕਹਿ ਰਿਹਾ ਤੁਹਾਨੂੰ ਮੈਂ ਅਤੇ ਕੀ ਸਮਝਾ ਰਿਹਾ। ਜਿਵੇਂ ਕਿ ਵੀਰੋ, ਆਮ ਤੌਰ 'ਤੇ ਦੇਖਿਆ ਜਾਂਦਾ ਕਿ ਗਰਮੀਆਂ ਦੇ ਵਿੱਚ ਘੋੜਿਆਂ ਦੇ ਪੈਰਾਂ 'ਚ ਜਾਂ ਗਰਦਨ 'ਤੇ ਜਾਂ ਸਰੀਰ 'ਤੇ ਕਿਤੇ ਵੀ ਖੁਰਕ ਦੇ ਨਿਸ਼ਾਨ ਜਾਂ ਧੱਬੇ ਵਗੈਰਾ ਹੋ ਜਾਂਦੇ ਨੇ। ਆਪਾਂ ਉਹਨਾਂ ਨੂੰ ਆਪਣੇ ਘਰੇਲੂ ਤਰੀਕੇ ਨਾਲ ਕਿਵੇਂ ਠੀਕ ਕਰ ਸਕਦੇ ਹਾਂ? ਤਾਂ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਅਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿ ਜਿਹੜੇ ਸ਼ੇਅਰ ਕਰਦੇ ਨੇ, ਲਾਈਕ ਕਮੈਂਟ ਕਰਦੇ ਨੇ। ਅਤੇ ਮੈਂ ਤੁਹਾਨੂੰ ਦੱਸ ਰਿਹਾ ਵੀਰੋ ਕਿ ਸਾਲ ਦੇ ਵਿੱਚ ਇਹਨਾਂ ਦੇ ਦੋ ਵਾਰੀ ਡੂਰਾਮੈਕਟਨ ਇੰਜੈਕਸ਼ਨ ਨਾਲ ਏਵਲ ਪਤਲੀ ਸੂਈ ਨਾਲ ਤੁਸੀਂ ਚਮੜੀ ਖਿੱਚ ਕੇ ਲਾ ਸਕਦੇ ਹੋ ਸਭ ਕੱਟ। ਤੁਹਾਨੂੰ ਬਾਰ-ਬਾਰ ਦੱਸ ਰਿਹਾ ਕਿ ਬੋਡੀ weight ਦੇ ਹਿਸਾਬ ਨਾਲ ਲਾਉਣਾ ਇਹ ਇੰਜੈਕਸ਼ਨ, ਇੱਕ ਪਾਸੇ ਡੂਰਾਮੈਕਟਨ, ਇੱਕ ਪਾਸੇ ਏਵਲ। ਇਹ ਸਾਲ ਦੇ ਸਿਰਫ ਦੋ ਵਾਰ ਹੀ ਲਾਉਣਾ ਵੀਰੇ, ਅਤੇ ਇਹਦੇ ਲਾਉਣ ਨਾਲ ਤੁਹਾਡੀ ਜਿਹੜੀ ਸਕਿੰਨ ਦੀ ਬਿਮਾਰੀ ਹੈ ਘੋੜੇ ਨੂੰ, ਜਾਂ ਤੁਹਾਡੇ ਜਿਹੜੇ ਘੋੜੀਆਂ ਰੱਖੀਆਂ ਹੋਈਆਂ ਨੇ ਕਰੋਸ ਵਾਲੀਆਂ ਜਾਂ ਘੋੜੇ ਰੱਖੇ ਹੋਏ ਨੇ, ਉਹਨਾਂ ਦੀ ਜਿਹੜੀ ਬਿਮਾਰੀ ਹੈ ਖੁਰਕ ਦੀ, ਐਲਰਜੀ ਦੀ, ਇਹ 'ਤੇ ਇਹਦੇ ਨਾਲ ਹੀ ਡੀਵਰਮਿੰਗ ਵੀ ਹੋ ਜਾਣੀ ਇੱਕ ਤਰ੍ਹਾਂ ਦੀ ਇਹਨਾਂ ਦੀ ਐਕਸਟਰਾ। ਅਤੇ ਤੁਸੀਂ ਇਹ ਟੀਕੇ ਲਾ ਕੇ ਇਹਨਾਂ ਦੇ ਜਿਹੜੇ ਖੁਰਕ ਵਗੈਰਾ, ਜਿਵੇਂ ਆਹ ਤੁਹਾਨੂੰ ਦਿਖ ਰਹੇ ਨੇ, ਇਹਦੇ ਅੱਖਾਂ ਦੇ ਉੱਪਰ ਫਿਫਲੀਆਂ ਦੇ ਉੱਤੇ ਚਿੱਟਾ ਚਿੱਟਾ ਪਦਾਰਥ ਹੋਇਆ ਪਿਆ, ਇਹ ਇੱਕ ਵਾਇਰਸ ਹੁੰਦਾ। ਇਹ ਇਹ ਖੁਰਕ ਰੋਗ ਐਲਰਜੀ ਐਲਰਜੀ ਤੋਂ ਵਾਇਰਸ ਬਣ ਜਾਂਦਾ ਇਹ, ਕਿਉਂਕਿ ਚਮੜੀ ਸਕਿੰਨ ਹੋ ਜਾਂਦੀ ਹੈ ਇਹਦੇ। ਹੋ ਸਕੇ ਤਾਂ ਤੁਸੀਂ ਜਦੋਂ ਧੁੱਪ ਹੋਵੇ ਤਾਂ ਨਵਾ ਕੇ ਤੁਸੀਂ ਇਹਦੇ ਤੇਲ ਵੀ ਲਾ ਸਕਦੇ ਹੋ ਵੀਰੇ। ਤੇਲ ਕੇਲੇ ਦਾ ਤੇਲ ਹੋ ਗਿਆ, ਜਿਵੇਂ ਨਾਰੀਅਲ ਹੋ ਗਿਆ ਵਗੈਰਾ, ਸਰ੍ਹੋਂ ਦਾ ਤੇਲ ਵੀ ਤੁਸੀਂ ਲਾ ਸਕਦੇ ਹੋ। ਮਗਰ ਉਹ ਯਕੀਨੀ ਬਣਾ ਲਓ ਕਿ ਤੁਸੀਂ ਸਾਲ ਦੇ ਵਿੱਚ ਦੋ ਵਾਰੀ ਡੂਰਾਮੈਕਟਨ ਦਾ injection, M S D company ਦਾ ਆ ਰਿਹਾ ਵੀਰੇ, ਅਤੇ ਏਵਲ ਨਾਲ ਏਵਲ ਲਾਉਣਾ ਵੀਰੇ। ਕੋਈ ਵੀ ਤੁਸੀਂ ਇੰਜੈਕਸ਼ਨ ਲਾਉਣਾ ਇਹਦੇ ਅਤੇ ਨਾਲ ਤੁਸੀਂ ਏਵਲ ਜ਼ਰੂਰ ਲਾਉਣਾ। ਤਾਂ ਉਹਦੇ ਨਾਲ ਵੀਰੇ ਤੁਹਾਡੇ ਜਿਹੜੇ ਘੋੜਿਆਂ ਜਿਵੇਂ ਵਾਈਟ ਵਾਈਟ ਜਿਹੇ ਦਾਗ ਜਾਂ ਵਾਈਟ ਵਾਈਟ ਜਿਹੇ ਧੱਬੇ ਜਾਂ ਖੁਰਕ ਰੂਪੀ ਰੋਗ ਜਿਹੜੇ ਨੇ ਤੁਹਾਡੇ ਜਿਹੜੇ ਖੱਚਰਾਂ ਦੇ ਜਾਂ ਘੋੜਿਆਂ ਦੇ, ਜਿਹੜੇ ਤੁਸੀਂ ਆਪਦੇ ਘਰਾਂ ਦੇ ਵਿੱਚ ਰੱਖੇ ਹੋਏ ਨੇ, ਉਹ ਤੁਹਾਡੇ ਸਹੀ ਹੋ ਸਕਦੇ ਨੇ। ਇਹ ਚੀਜ਼ਾਂ ਨੂੰ ਵੱਧ ਤੋਂ ਵੱਧ ਤੁਸੀਂ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਤਾਂ ਕਿ ਕਿਸੇ ਗਰੀਬ ਭਰਾ ਕੋਲੇ ਮੇਰੇ ਜਾਂ ਕਿਸੇ ਫਾਰਮਰ ਕੋਲੇ ਇਹ ਵੀਡੀਓ ਪਹੁੰਚ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।